ਕੀ ਨਾਮ ਹੈ ਤੁਹਾਡਾ ਅੰਕਲ ਜੀ?
ਮੈਂ ਤਰਸੇਮ ਸਿੰਘ।
ਕਿਹੜਾ ਪਿੰਡ ਹੈ ਜੀ?
ਨੀਲਾ ਨਲੂਆ।
ਇਹ ਜਿਹੜਾ ਤੁਹਾਡੇ ਵੱਲੋਂ ਯੂਨਿਟ ਚਲਾਇਆ ਜਾ ਰਿਹਾ, ਕੀ ਨਾਮ ਹੈ ਇਹਦਾ ਜੀ?
ਇਹਦਾ ਨਾਂ ਹੈਗਾ ਯੂਨਿਟ ਦਾ ਜੈਗਰੀ ਯੂਨਿਟ ਹੈ, ਜੈਗਰੀ ਗੁੜ ਬਣਦਾ ਇੱਥੇ।
ਠੀਕ ਹੈ ਜੀ। ਦੋ ਹਜ਼ਾਰ ਅੱਠ ਦੇ ਵਿੱਚ ਤੁਸੀਂ ਬਤੌਰ ਪ੍ਰਿੰਸੀਪਲ ਰਿਟਾਇਰਡ ਹੁੰਦੇ ਹੋ। ਦੋ ਹਜ਼ਾਰ ਨੌਂ ਤੋਂ ਆਰਗੈਨਿਕ ਖੇਤੀ ਤੁਹਾਡੇ ਵੱਲੋਂ ਇਹ, ਸ਼ੁਰੂਆਤ ਕੀਤੀ ਜਾਂਦੀ ਹੈ ਆਰਗੈਨਿਕ ਖੇਤੀ ਦੀ, ਤਾਂ ਕੀ ਮੋਟਿਵ ਸੀ ਤਾਂ ਕਿਵੇਂ ਸੋਚ ਆਈ ਸੀ ਕਿ ਮੈਂ ਇਹ ਕੰਮ ਸ਼ੁਰੂ ਕਰਨਾ ਜੀ?
ਇਸ ਤਰ੍ਹਾਂ ਸੀ ਵੀ ਆਮ ਬੈਠੇ ਸਕੂਲਾਂ ਵਿੱਚ ਕਿਤੇ ਅੱਧੀ ਛੁੱਟੀ ਵੇਲੇ ਅਖਬਾਰ ਪੜ੍ਹ ਲਈਦੀ ਸੀ। ਉੱਥੇ ਕਦੇ ਪੜ੍ਹਿਆ ਸੀ ਵੀ ਜਿਹੜਾ ਮ, ਜਾਪਾਨ ਸੀ ਨਾ, ਉੱਥੇ ਅਮੋਨੀਆ ਬੰਬ ਜਿਹੜੇ ਸੁੱਟੇ ਗਏ, ਉਹ ਅਮੋਨੀਆ ਬੰਬ ਨਾਲ ਇੰਨੀ ਤਬਾਹੀ ਰਚੀ, ਤੇ ਹੁਣ ਦਿਮਾਗ 'ਚ ਆਈ ਵੀ ਅਸੀਂ ਖੇਤਾਂ 'ਚ ਅਮੋਨੀਆ ਪਾਉਣਾ ਸ਼ੁਰੂ ਕਰਤਾ ਵੀ ਇਹ ਕਿੱਦਾਂ ਦੇ ਬੰਬ ਫਟਾਊਗਾ, ਇਹ ਤਾਂ ਘਰ ਘਰ ਵਿੱਚ ਪਹੁੰਚਾਤਾ। ਪਹਿਲਾਂ ਸਰਕਾਰ ਜਿਹੜੀ ਸੀਗੀ ਉਹ ਚਮਚੇ ਨਾਲ ਦਿੰਦੀ ਸੀ, ਥੋੜ੍ਹਾ ਥੋੜ੍ਹਾ ਪਾ ਦਿਓ। ਫੇਰ ਕਿਸਾਨ ਮੁੱਠਾਂ ਤੇ ਆ ਗਏ, ਲੱਪਾਂ ਤੇ, ਹੁਣ ਬੋਰੀਆਂ ਤੇ ਆ ਗਏ। ਇੱਕ ਇੱਕ ਕਿੱਲੇ ਵਿੱਚ ਅੱਠ ਅੱਠ ਨੌ ਨੌ ਬੋਰੀਆਂ ਯੂਰੀਏ ਦੀਆਂ ਪਾਉਂਦੇ ਆ, ਤੇ ਉਹਦੇ ਨਾਲ ਜਿਹੜਾ ਜੀਵਨ ਆ ਕਿੰਨਾ ਕੁ ਚਿਰ ਬੰਦਾ ਜੀ ਸਕੂਗਾ? ਇਹ ਵਿਚਾਰ ਮਨ ਚ ਆਉਣ ਤੋਂ ਬਾਅਦ ਸੋਚ ਲਿਆ ਵੀ ਆਪਾਂ ਇਹ ਨਹੀਂ ਪਾਉਣਾ ਵਿੱਚ। ਉਸ ਤੋਂ ਬਾਅਦ ਕੈਂਸਰ ਦਾ ਰੌਲਾ ਪੈਣਾ ਸ਼ੁਰੂ ਹੋ ਗਿਆ ਜ਼ਿਆਦਾ। ਫਿਰ ਇਹ ਵੀ ਪਤਾ ਲੱਗ ਗਿਆ ਕਿ ਜਿਹੜੇ ਅਸੀਂ ਪੈਸਟੀਸਾਈਡ ਵਰਤਦੇ ਹਾਂ, ਇਹ ਤਾਂ ਅੰਟਾਰਟਿਕ ਅੰਟਾਰਕਟਿਕਾ ਤੱਕ ਵੀ ਪਹੁੰਚ ਗਏ ਆ, ਬਰਫ ਬਰਫੀਲੇ ਇਲਾਕਿਆਂ 'ਚ ਵੀ ਚਲ ਗਏ ਆ ਉੱਡ ਉੱਡ ਕੇ। ਤਾਂ ਇਹ ਜਿੰਨੇ ਵੀ ਹੈਗੇ ਸਾਰੇ ਹੀ, ਇਹ ਕੈਂਸਰ ਕਾਰਕ ਬਿਮਾਰੀਆਂ ਦਾ ਘਰ ਆ, ਮੌਤ ਦਾ ਫਰਮਾਨ ਆ। ਇਸ ਕਰਕੇ ਨਾ ਮਨ ਵਿੱਚ ਗੱਲ ਆਈ ਵੀ ਆਪਾਂ ਕਿਉਂ ਨਾ ਇਕੱਠੇ ਹੋ ਕੇ ਥੋੜ੍ਹਾ ਜਿਹਾ ਇੱਦਾਂ ਦਾ ਕਰਮ ਕਰੀਏ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰੀ ਪਰੰਪਰਾਗਤ ਖੇਤੀ ਕਰੀਏ, ਜਿਹੜੀ ਕਿ ਸੱਠ ਤੋਂ ਪਹਿਲਾਂ ਪਹਿਲਾਂ ਸਾਡੇ ਪੁਰਖੇ ਕਰਦੇ ਸੀ। ਤੋਂ ਪਹਿਲਾਂ ਨਾ ਤਾਂ ਕਿਸੇ ਨੂੰ ਪਤਾ ਸੀ ਯੂਰੀਆ ਕੀ ਆ, ਕਿਸੇ ਚੀਜ਼ ਦਾ ਪਤਾ ਨਹੀਂ ਸੀ। ਜੋ ਵੀ ਕੁਦਰਤ ਵਿੱਚ ਪਨਪਦਾ ਸੀ, ਉਹਦੇ ਨਾਲ ਹੀ ਸਾਰਾ ਕੁਝ ਹੁੰਦਾ ਸੀ। ਇੱਥੋਂ ਤੱਕ ਕਿ ਜੇ ਗੁੜ ਬਣਾਉਂਦੇ ਸੀ, ਕਮਾਦ ਬੀਜਦੇ ਸੀ, ਤਾਂ ਉਹ ਵੀ ਦੇਸੀ ਰੂੜੀ ਪੈਂਦੀ ਸੀਗੀ, ਉਹ ਨਾਲ ਹੀ ਫਿਰ ਉਹ ਦੋ ਦੋ ਤਿੰਨ ਤਿੰਨ ਟੱਕ ਪੁੱਠੇ ਪੱਟ ਕੇ ਜ਼ਮੀਨ ਵਿੱਚ ਕਰ ਦੇਣੇ, ਤੇ ਜਿਹਨੂੰ ਆਪਾਂ ਸੀਡ ਕਹਿੰਦੇ ਸੀ, ਪੱਟ ਕੇ ਬੀਜਣਾ, ਕਮਾਦ ਬੜਾ ਵਧੀਆ ਹੁੰਦਾ ਸੀ। ਤੇ ਹੁਣ ਅਸੀਂ ਕੀ ਕਰਦੇ ਹਾਂ, ਆਮ ਲੋਕ ਜਿਹੜੇ ਕੀ ਕਰਦੇ ਸੀਗੇ, ਉਹਨਾਂ ਨਾਲ ਸਿੱਟਣਾ ਯੂਰੀਆ ਦੱਬ ਕੇ, ਡਾਇਆ ਪਾ ਦੇਣਾ, ਉਹ ਕਿਸਾਨ ਖਾਦ ਪਾ ਦੇਣੀ, ਇਹ ਚੀਜ਼ਾਂ ਪਾ ਕੇ ਖੇਤੀ ਬੀਜਣੀ ਸ਼ੁਰੂ ਕਰਤੀ, ਤੇ ਉਹਦੇ ਨਾਲ ਬਿਮਾਰੀਆਂ ਦੀ ਭਰਮਾਰ ਹੋਣੀ ਸ਼ੁਰੂ ਹੋ ਗਈ। ਤੇ ਅਸੀਂ ਫਿਰ ਇਹ ਸੋਚ ਮਨ ਚ ਆਈ ਵੀ ਇਹ ਆਪਾਂ ਵਰਤਣਾ ਨਹੀਂ ਕੁਛ ਵੀ, ਤੇ ਨਾ ਅਸੀਂ ਫਿਰ ਇਹ ਅੱਠ ਅੱਠ ਚ ਮੈਂ ਰਿਟਾਇਰ ਹੋਇਆ ਸੀ, ਅੱਠ ਅੱਠ ਵਿੱਚ। ਉਹ ਤੋਂ ਬਾਅਦ ਇੱਕ ਨੌ ਤੋਂ ਮੈਂ ਜਿਹੜੇ ਵੀ ਕੈਮੀਕਲ ਵਰਤਦਾ ਸੀ ਉਹ ਚੱਕ ਕੇ ਪਾਸੇ ਕਰਤੇ ਸੀ। ਮੁੜ ਕੇ ਮੈਂ ਅੱਜ ਤਾਈਂ ਨਹੀਂ ਵਰਤੇ, ਨਾ ਵਰਤਦਾ ਹਾਂ। ਤੇ ਜੋ ਕਿਤੇ ਕਿਤੇ ਠੇਕੇ ਤੇ ਜ਼ਮੀਨ ਲਈ ਜਿੱਥੇ ਕੋਈ ਦਰਖਤ ਲੱਗੇ ਹੋਣਗੇ, ਹਾਂ ਉੱਥੇ ਜ਼ਰੂਰ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਦਰਖਤਾਂ ਵਿੱਚ ਪਾਉਂਦੇ ਹਾਂ ਆਪਾਂ, ਜਿੱਥੇ ਇਕੱਲੇ ਸਫੈਦੇ ਲੱਗੇ ਹੋਣ ਜਾਂ ਹੋਰ ਇੱਦਾਂ ਉੱਦਾਂ ਕਿਤੇ ਨਹੀਂ ਵਰਤਦੀ ਕੋਈ ਵੀ ਚੀਜ਼।
ਤੇ ਤਰਸੇਮ ਸਿੰਘ ਜੀ, ਕਿੰਨੇ ਏਕੜ ਅ, ਰਕਬੇ ਦੇ ਵਿੱਚ ਤੁਹਾਡੇ ਵੱਲੋਂ ਜਿਹੜੀ ਆਰਗੈਨਿਕ ਖੇਤੀ ਕੀਤੀ ਜਾ ਰਹੀ ਹੈ ਜੀ?
ਸਾਡੀ ਜੁਆਇੰਟ ਫੈਮਿਲੀ ਆ, ਦੋ ਬ੍ਰਦਰ ਆ ਅਸੀਂ, ਮੇਰਾ ਲੜਕਾ, ਅਸੀਂ ਤਿੰਨੇ ਚਾਰੇ ਜਣੇ ਇਕੱਠੇ ਹੀ, ਸਾਡਾ ਸੋਲਾਂ ਏਕੜ ਦਾ ਫਾਰਮ ਆ, ਸੋਲਾਂ ਏਕੜਾਂ 'ਚ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ।
ਕਿਹੜੀ ਕਿਹੜੀ ਫਸਲ ਹੈ, ਤੁਸੀਂ ਇੱਕ ਬਦਲਵੀਂ ਅਹ, ਫਸਲ ਨੂੰ ਤੁਸੀਂ ਚੁਣਿਆ ਹੈ, ਤੇ ਕਿਹੜੀਆਂ ਕਿਹੜੀਆਂ ਫਸਲਾਂ ਤੇ ਤੁਸੀਂ ਜ਼ੋਰ ਦਿੱਤੇ ਹੋਏ- ਦਿੱਤਾ ਜਾ ਰਿਹਾ ਜੀ?
ਫਸਲਾਂ ਫਸਲਾਂ ਇੱਦਾਂ ਆ ਵੀ ਝੋਨੇ ਨੂੰ ਛੱਡ ਕੇ ਥੋੜ੍ਹੀ ਬਹੁਤੀ ਬਾਸਮਤੀ ਮੈਂ ਲਾਉਂਦਾ, ਦੋ ਤਿੰਨ ਕਨਾਲਾਂ, ਹੱਦ ਚਾਰ, ਇਹ ਤੋਂ ਵੱਧ ਨਹੀਂ ਕਦੀ ਲਾਈ। ਅਸੀਂ ਓਨੀ ਫਸਲ ਬੀਜਦੇ ਹਾਂ ਜਿੰਨੀ ਸਾਡੇ ਕੋਲ ਡਿਮਾਂਡ ਹੁੰਦੀ ਲੋਕਾਂ ਦੀ ਪਹਿਲਾਂ ਵੀ ਆਹ ਚੀਜ਼ਾਂ ਸਾਨੂੰ ਚਾਹੀਦੀਆਂ। ਜੇ ਕਣਕ ਵਾ, ਸਾਨੂੰ ਪਤਾ ਸਾਡੀ ਪੰਦਰਾਂ ਸੋਲਾਂ ਕੁਆਂਟਲ ਜਿਹੜੀ ਕਣਕ ਉਹ ਲੱਗਣੀ ਆ, ਅਸੀਂ ਦੋ ਖੇਤ ਹੀ ਬੀਜਣੇ ਉਹਦੇ ਕਣਕ ਦੇ, ਬਾਕੀ ਨਹੀਂ ਬੀਜਣੀ। ਬਾਕੀ ਅਸੀਂ ਸਬਜ਼ੀ ਲਾਉਂਦੇ ਹਾਂ, ਕਮਾਦ ਲਾਉਂਦੇ ਹਾਂ। ਸਾਡੇ ਕੋਲ ਆ ਜੈਗਰੀ ਯੂਨਿਟ ਲੱਗਾ ਆ, ਇਹਦੇ ਕਰਕੇ ਛੇ ਸੱਤ ਏਕੜ ਅਸੀਂ ਕਮਾਦ ਹੀ ਬੀਜਦੇ ਹਾਂ ਅਤੇ ਬਾਕੀ ਸੀਜ਼ਨਲ ਸਬਜ਼ੀਆਂ ਸਾਰੀਆਂ ਲਾਉਂਦੇ ਹਾਂ ਜਿਹੜੀਆਂ ਵੀ ਚੱਲਦੀਆਂ। ਕਿੰਨੂ ਦਾ ਬਾਗ ਲੱਗਾ ਸਾਡੇ ਕੋਲ, ਕਿੰਨੂ ਕਿੰਨੂ ਲਾਇਆ, ਨਿੰਬੂ ਲਾਏ ਵਾ, ਹੋਰ ਬੂਟੇ ਲਾਏ ਆ, ਪਪੀਤੇ ਲਾਏ ਆ। ਤੁਸੀਂ ਕੈਮਰਾ ਮਾਰ ਕੇ ਦੇਖੇ ਵੀ ਹੋਣਗੇ ਜਾਂ ਦੇਖ ਵੀ ਲਓਗੇ। ਅਤੇ ਮਤਲਬ ਕੋਈ ਵੀ ਕੋਸ਼ਿਸ਼ ਕਰੀਦੀ ਆ ਕਿ ਜਿਹੜੇ ਆਮ ਪਬਲਿਕ ਸਾਡੀ ਜਿਹੜੀ ਗਾਹਕ ਹੈਗੀ, ਉਹ ਵੀ ਸਾਨੂੰ ਸਿਖਾਉਂਦੀ ਆ ਬੀਜੋ। ਅਸੀਂ ਜੋ ਡਿਮਾਂਡ ਹੁੰਦੀ ਲੋਕਾਂ ਦੀ, ਉਹਦੇ ਹਿਸਾਬ ਨਾਲ ਉਹ ਬੀਜ ਦਿੰਦੇ ਹਾਂ ਜੀ। ਹੁਣ ਤੁਸੀਂ ਦੇਖਿਆ ਹੋਣਾ ਘੁੰਮ ਕੇ ਖੇਤਾਂ ਵਿੱਚ ਵੀ, ਅਸੀਂ ਗਾਜਰਾਂ ਲਾਈਆਂ, ਉਹ 'ਚ ਕਾਲੀ ਗਾਜਰ ਵੀ, ਹੁਣ ਪੀਲੀ ਗਾਜਰ ਵੀ ਬੀਜ ਦਿੱਤੀ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਸਾਡਾ ਗਾਹਕ ਆ ਉਹਨੂੰ ਉਸ ਚੀਜ਼ ਦੀ ਕਮੀ ਨਾ ਆਵੇ। ਗੋਭੀ ਅਸੀਂ ਤਿੰਨ ਚਾਰ ਤਿੰਨ ਚਾਰ ਸਟੇਜਾਂ 'ਤੇ ਗੋਭੀ ਬੀਜੀ ਆ। ਇੱਦਾਂ ਮੂਲੀਆਂ, ਸ਼ਲਗਮ ਬੀਜੀ ਜਾਈਦੇ ਆ, ਪੱਟੀ ਜਾਈਦੇ, ਬੀਜੀ ਜਾਈਦੇ, ਪੱਟੀ ਜਾਈਦੇ ਆ। ਹੁਣ ਵੇਲਾਂ ਆ ਗਈਆਂ, ਤੁਸੀਂ ਦੇਖਿਆ ਹੋਣਾ ਕਿ ਸਾਡੇ ਪੰਜਾਬ ਵਿੱਚ ਪਰਵਲ ਦੀ ਖੇਤੀ ਨਹੀਂ ਹੁੰਦੀ। ਉਹ ਮੈਂ ਬਾਹਰੋਂ ਅਯੁੱਧਿਆ ਤੋਂ ਮੰਗਾਈਆਂ ਉਹ ਜਿਹੜੀਆਂ ਸੀਗੀਆਂ ਬੇਲਾਂ ਇਹਦੀਆਂ ਪਰਵਲ ਦੀਆਂ। ਕੁੰਦਰੂ ਸਾਡੇ ਕੋਲ ਪਿਛਲੇ ਸਾਲ ਮੰਗਾਇਆ ਸੀ, ਉਹ ਚੱਲਦਾ ਸੀ। ਇਹ ਤੋਂ ਬਾਅਦ ਜਿਹੜੇ ਜਿੰਨੇ ਵੀ ਐਂਟੀ ਆਕਸੀਡੈਂਟ ਸਬਜ਼ੀਆਂ ਹੈਗੀਆਂ, ਉਹ ਮੇਰੀ ਕੋਸ਼ਿਸ਼ ਹੁੰਦੀ ਲਾਵਾਂ। ਜਿੱਦਾਂ ਕਕੌੜਾ ਕਰੇਲਾ ਜਿਹੜਾ ਹੈਗਾ, ਜਿਹਨੂੰ ਕੰਟੋਲਾ ਵੀ ਕਹਿੰਦੇ ਆ, ਉਹ ਵੀ ਅਸੀਂ ਲਾਉਂਦੇ ਹਾਂ, ਹਰ ਵਾਰ ਬੀਜਦੇ ਹਾਂ। ਫਿਰ ਇੱਕ ਅਸੀਂ ਫਲੀਦਾਰ ਸਬਜ਼ੀ ਆਉਂਦੀ ਆ, ਉਹ ਉਹਨੂੰ ਕਹਿੰਦੇ ਹੈਗੇ ਆ ਗੋਆ ਬੀਨ, ਉਹ ਵੀ ਅਸੀਂ ਲਾਉਂਦੇ ਹਾਂ। ਇੱਕ ਅਰਬੀ ਆ, ਅਰਬੀ ਥੱਲੇ ਜ਼ਮੀਨ 'ਤੇ ਪੈਂਦੀ, ਇੱਕ ਉੱਪਰ ਲੱਗਦੀ ਵੇਲ ਨੂੰ, ਉਹ ਵੀ ਅਸੀਂ ਲਾਉਂਦੇ। ਵੇਲਾਂ ਹੁਣ ਲਾ ਦੇਣੀਆਂ, ਉਹ ਵੀ ਲਾ ਦੇਣੀਆਂ।
ਇੱਕ ਜਿਹੜੀ ਮੁੱਖ ਪ੍ਰਸਿੱਧੀ ਹੈ, ਤੁਸੀਂ ਗੁੜ ਕੈਂਡੀ ਦੇ ਨਾਂ ਤੋਂ ਤੁਹਾਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਜਿਹੜੀ ਹਾਸਲ ਹੋਈ ਹੈ, ਤੇ ਕਿੰਨੇ ਪ੍ਰਕਾਰ ਦੀ ਕੈਂਡੀ ਤੁਹਾਡੇ ਵੱਲੋਂ ਇੱਥੇ ਤਿਆਰ ਕੀਤੀ ਜਾਂਦੀ ਹੈ ਗੁੜ ਦੇ ਵਿੱਚ, ਤੇ ਕੀ ਕੀ ਉਹਦੇ ਵਿੱਚ ਫਲੇਵਰਸ ਵਗੈਰਾ ਕਿਹੜੇ ਤਿਆਰ ਕੀਤੇ ਜਾਂਦੇ ਨੇ?
ਫਲੇਵਰ ਨਾ ਕਹੋ ਤੁਸੀਂ, ਇਹ ਕਹੋ ਕੀ ਕੀ ਪਾਉਂਦੇ ਆ।
ਕੀ ਕੀ ਪਾਉਂਦੇ ਨੇ?
ਫਲੇਵਰ ਤਾਂ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਾ ਕੁਛ ਨਾ, ਉਹ ਤਾਂ ਜੋ ਮਰਜ਼ੀ ਬਣੇ, ਉਹ ਕੈਮੀਕਲ 'ਚ ਆ ਜਾਂਦਾ।
ਕੈਮੀਕਲ।
ਫਲੇਵਰ ਨਹੀਂ, ਪੁੱਛੋ ਕੀ ਕੀ ਪਾਉਂਦੇ ਆ। ਜਵੈਣ, ਸੌਂਫ, ਅਦਰਕ, ਫਿਰ ਮੋਰਿੰਗਾ, ਅਲਸੀ, ਤਿਲ, ਮੂੰਗਫਲੀ, ਮਤਲਬ ਜਿੱਦਾਂ ਜਿੱਦਾਂ ਦੀ ਕਿਸੇ ਡਿਮਾਂਡ ਆਉਂਦੀ ਅਸੀਂ ਪਾਉਂਦੇ। ਕਈ ਵਾਰ ਸਾਡੇ ਕੋਲ ਲੋਕ ਕਹਿੰਦੇ ਜੀ ਕਾਜੂ ਨਹੀਂ ਤੁਸੀਂ ਪਾਉਂਦੇ ਗੁੜ 'ਚ, ਅਸੀਂ ਕਹਿੰਦੇ ਤੁਸੀਂ ਲੈ ਆਓ, ਅਸੀਂ ਪਾਉਂਦੇ। ਅਸੀਂ ਗੁੜ ਦੇ ਪੈਸੇ ਲਾਈਦੇ ਆ, ਜਿਹੜਾ ਉਹ ਜਿੰਨਾ ਸਮਾਨ ਲਿਆਂਦਾ ਉਹਦੇ ਪੈਸੇ ਵਿੱਚੋਂ ਮਾਈਨ ਮਾਈਨਸ ਕਰਦੇ। ਜੇ ਕਹਿੰਦਾ ਪੰਜ ਕਿਲੋ ਆਪਣਾ ਸਮਾਨ ਲਿਆਂਦਾ, ਸਾਨੂੰ ਕਹਿੰਦਾ ਗੁੜ ਬਣਾ ਦਿਓ ਜੀ ਪੰਜ ਕਿਲੋ ਪਾ ਕੇ, ਅਸੀਂ ਪੰਜ ਕਿਲੋ ਲੈਸ ਕਰਕੇ ਜਿੰਨਾ ਸਾਡਾ ਗੁੜ ਹੁੰਦਾ ਉਹਦੀ ਗੁੜ ਦੀ ਕੀਮਤ ਲੈਂਦੇ ਹਾਂ ਅਸੀਂ, ਬਾਕੀ ਉਹਦੀ ਮਿਹਨਤ ਵੀ ਨਹੀਂ ਲੈਂਦੇ।
ਅੰਕਲ, ਆਪਾਂ ਅਹ, ਗੁੜ ਦੀ ਗੱਲ ਕਰੀਏ, ਗੁੜ ਦੇ ਮੁੱਲ ਦੀ ਗੱਲ ਕਰੀਏ ਤਾਂ ਆਮ ਤੌਰ ਤੇ ਆਪਾਂ ਸੜਕਾਂ ਤੇ ਜਿਹੜਾ ਵੇਖਦੇ ਹਾਂ, ਉਹ ਸੱਠ ਸੱਤਰ ਰੁਪਏ ਕਿਲੋ ਗੁੜ ਜਿਹੜਾ ਮਿਲਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਖਬਰਾਂ ਵੀ ਨਸ਼ਰ ਹੁੰਦੀਆਂ ਨੇ, ਚੁੰਨੀਆਂ ਦਾ ਰੰਗ ਮਿਲਾਇਆ ਜਾਂਦਾ ਉਹਦਾ ਰੰਗ ਬਦਲਣ ਦੇ ਲਈ, ਜਾਂ ਹੋਰ ਚੀਨੀ ਦੀ ਬਹੁਤ ਵੱਡੇ ਪੱਧਰ ਤੇ ਜਿਹੜੀ ਉਹ ਵਰਤੋਂ ਕੀਤੀ ਜਾਂਦੀ ਹੈ। ਤੇ ਆਰਗੈਨਿਕ ਗੁੜ ਤੇ ਉਹ ਉਸ ਤਰ੍ਹਾਂ ਦੇ ਗੁੜ ਦੇ ਵਿੱਚ ਮੁੱਲ ਦਾ ਕਿੰਨਾ ਕੁ ਅੰਤਰ ਹੈ ਜੀ ਫਿਰ?
ਮੁੱਲ ਦਾ ਅੰਤਰ ਇੱਦਾਂ ਜੀ ਵੀ ਉਹ ਜਿਹੜੇ ਬੰਦੇ ਹੈਗੇ ਆ ਬੈਠੇ ਸੜਕਾਂ ਤੇ ਵਿਚਾਰੇ ਕੱਢਦੇ ਆ, ਚਲੋ ਉਹਦਾ ਰੋਟੀ ਕਮਾਉਣਾ, ਅਸੀਂ ਕਹਿੰਦੇ ਕਮਾਉਣ, ਪਰ ਜਿਹੜਾ ਉਹ ਕਰਮ ਕਰ ਰਹੇ ਆ ਨਾ, ਉਹ ਲੋਕਾਂ ਨੂੰ ਮਾਰਨ ਵਾਲੀ ਗੱਲ ਆ ਜੀ। ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਚਲੋ ਤੁਹਾਡੇ ਕੋਲ ਤੁਸੀਂ ਖਬਰਾਂ ਵੀ ਲਾਉਂਦੇ ਆ, ਸਭ ਕੁਝ ਕਰਦੇ ਆ, ਕੈਮਰੇ ਲੈ ਕੇ ਵੀ ਘੁੰਮਦੇ, ਸਭ ਕੁਝ ਦੇਖਦੇ ਆ ਤੁਸੀਂ ਕੀ ਕਰਦੇ ਆ। ਉਹ ਇੱਕ ਬੜੀ ਛੋਟੀ ਜਿਹੀ ਗੱਲ ਆ ਕਿ ਚਾਰ ਸੌ ਤੇ ਇੱਕ ਰੁਪਈਆ ਇਸ ਵੇਲੇ ਗੰਨੇ ਦਾ ਰੇਟ ਆ, ਤੇ ਇੱਕ ਕੁਆਂਟਲ ਰਸ ਵਿੱਚੋਂ ਦਸ ਕਿਲੋ ਗੁੜ ਬਣਨਾ, ਠੀਕ ਆ ਨਾ ਜੀ? ਤੇ ਉਹ ਸਾਨੂੰ ਚਾਲੀ ਪੰਤਾਲੀ, ਚਾਲੀ ਇਕਤਾਲੀ ਰੁਪਈਏ ਦਾ ਪੈ ਗਿਆ ਕਿਲੋ। ਉਹਦੀ ਬਣਾਈ, ਉਹਦੀ ਮਿਹਨਤ, ਹੋਰ ਸਾਰਾ ਕੁਛ ਉਹ ਕਿੱਥੇ ਗਿਆ? ਉਹ ਪੰਤਾਲੀ ਰੁਪਏ ਥੋਕ 'ਚ ਵੇਚਦੇ ਆ ਗੁੜ, ਕਿੱਦਾਂ ਪੁੱਗਦਾ ਹੋਊ? ਉਹ ਕੀ ਕਰਦੇ ਆ, ਜਿਹੜੀ ਖੰਡ ਆ ਉਹ ਵਰਤਦੇ ਆ, ਖੰਡ ਵੀ ਉਹ ਵਰਤਦੇ ਆ ਜਿਹੜੀ ਕੋਈ ਨਹੀਂ ਵਰਤਦਾ। ਈਵਨ ਜਦੋਂ ਸੀਰਾ ਲਾਉਂਦੇ ਆ, ਵਿੱਚ ਗਾਚੀ ਰਲਾਉਂਦੇ ਆ, ਜਾਂ ਉਹਦੇ ਵਿੱਚ ਕੈਮੀਕਲ ਪੁਰਾਣਾ ਗੁੜ ਪਾ ਕੇ ਯੂਪੀ ਚੋਂ ਲੈ ਆਉਂਦੇ ਆ, ਉਹ ਗੁੜ ਦੇ ਵਿੱਚ ਕੋਈ ਕੈਮੀਕਲ ਮਿਲਾਉਂਦੇ ਆ ਜਿਹਦੇ ਨਾਲ ਉਹ ਸਾਫ਼ ਹੋ ਜਾਂਦਾ। ਸਾਡੇ ਕੋਲ ਤਾਂ ਸਾਫ਼ ਹੁੰਦਾ ਨਹੀਂ, ਨਾ ਅਸੀਂ ਕਰ ਸਕਦੇ ਉਹਨੂੰ ਕਿਸੇ ਤਰ੍ਹਾਂ ਵੀ, ਅਤੇ ਉਹ ਉਹਨਾਂ ਨੂੰ ਪੁੱਗਦਾ ਹੋਊਗਾ। ਸਾਡਾ ਜਿਹੜਾ ਗੁੜ ਹੈਗਾ, ਘੱਟ ਤੋਂ ਘੱਟ ਸਾਡੀ ਕੀਮਤ ਹੈਗੀ ਜਿਹੜੀ ਪੇਸੀ ਵਾਲੀ ਇੱਕ ਸੌ ਵੀਹ ਰੁਪਏ ਕੇ ਜੀ ਦਿੰਦੇ ਅਸੀਂ, ਅਤੇ ਤਿੰਨ ਸੌ ਰੁਪਏ ਕਿੱਲੋ ਤੱਕ ਅਸੀਂ ਵੇਚਦੇ ਹਾਂ। ਹੁਣ ਇਹ ਤੁਸੀਂ ਦੇਖਿਆ ਹੋਣਾ ਜਿਹੜੀ ਗੁੜ ਕੈਂਡੀ ਦੀ ਮੈਂ ਗੱਲ ਕਰ ਰਿਹਾ, ਚ ਮਰਿੰਗਾ ਪਾਉਂਦੇ ਸੀ, ਉਹ ਤਿੰਨ ਸੌ ਰੁਪਏ ਕਿੱਲੋ ਦਿੰਦੇ ਆ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਹੈ ਕਿ ਸਵਾ ਕਿੱਲੋ ਤੋਂ ਵੱਧ ਨਹੀਂ ਬਣਦੀ ਉਹ ਇੱਕ ਸੱਚੇ ਵਿੱਚ, ਸਤਾਰਾਂ ਹਜ਼ਾਰ ਦਾ ਸੱਚਾ ਹੀ ਆ ਉਹ। ਜਦੋਂ ਅਸੀਂ ਉਹ ਬਣਾਉਂਦੇ, ਸਾਨੂੰ ਦੋ ਬੰਦੇ ਫਾਲਤੂ ਲਾਉਣੇ ਪੈਂਦੇ ਆ। ਉਹ ਸਾਰੀ ਜਿੰਨੀ ਉਹਦੀ ਕੀਮਤ ਕੂਮਤ ਵਿੱਚ ਪਾ ਕੇ ਉਹਨਾਂ ਤਿੰਨ ਸੌ ਰੁਪਏ ਤੋਂ ਘੱਟ ਨਹੀਂ ਪੁੱਗਦੀ, ਅਸੀਂ ਤਿੰਨ ਸੌ ਰੁਪਏ ਕਿੱਲੋ ਵੇਚਦੇ ਵੀ ਆ ਉਹ।
ਆਰਗੈਨਿਕ ਖੇਤੀ ਦੇ ਵਿੱਚ ਕਿਹੜੀਆਂ ਖਾਦਾਂ ਤੁਸੀਂ ਜਿਹੜੀਆਂ ਮੇਨ ਯੂਜ਼ ਕਰਦੇ?
ਖਾਦਾਂ ਅਸੀਂ ਆਮ ਤੌਰ 'ਤੇ ਤਾਂ ਔਰਗੈਨਿਕ ਕਹਿਣ ਤੋਂ ਥੋੜ੍ਹਾ ਜਿਹਾ ਮਨ ਨੂੰ ਹੋਰ ਤਰ੍ਹਾਂ ਹੁੰਦੀ ਆ। ਉਹਦਾ ਕਾਰਨ ਕੀ ਆ, ਔਰਗੈਨਿਕ ਬਹੁਤ ਦੂਰ ਦੀ ਗੱਲ ਆ। ਅਸੀਂ ਔਰਗੈਨਿਕ ਖੇਤੀ ਜਿਹੜੀ ਆ, ਮੈਂ ਕਹਿੰਦਾ ਇਹਨੂੰ ਨੈਚੁਰਲ ਖੇਤੀ ਕਹਿੰਦੇ, ਕੁਦਰਤੀ ਖੇਤੀ ਅਸੀਂ ਕਹਿੰਦੇ ਆ। ਅਤੇ ਅਸੀਂ ਜਿਹੜੇ ਸਾਡੇ ਕੋਲ ਰੂੜੀ ਹੈਗੀ ਉਹ ਵਰਤਦੇ ਹਾਂ, ਕੇਂਚੂਆ ਖਾਦ ਸਾਡਾ ਕੋਲ ਆਪਣੇ ਕੋਲ ਪ੍ਰੋਜੈਕਟ ਆਪਣਾ ਲੱਗਾ ਆ, ਉਹ ਵਰਤਦੇ ਆਪਾਂ ਇਹਦੇ ਵਿੱਚ ਮੈਕਸੀਮਮ ਜਿੰਨੀ ਵੀ ਆ। ਬਾਕੀ ਜਿਹੜੀ ਹੁਣ ਇਹਨੂੰ ਪ- ਦੂਸਰੇ ਨੂੰ ਕਰਨ ਦੇ ਲਈ, ਪ੍ਰਫੁੱਲਤ ਕਰਨ ਲਈ ਇਹ ਔਰਗੈਨਿਕ ਖਾਦ ਬਣਦੀ ਹੈਗੀ ਪਰਾਲੀ ਤੋਂ, ਉਹ ਵਿੱਚ ਵਰਤਦੇ ਹੈਗੇ ਆ। ਬਾਕੀ ਜੀਵ ਅੰਮ੍ਰਿਤ, ਬੀਜ ਅੰਮ੍ਰਿਤ। ਜੀਵ ਅੰਮ੍ਰਿਤ ਤੋਂ ਭਾਵ ਇਹ ਆ ਵੀ ਅਸੀਂ ਦਸ ਕਿੱਲੋ ਗੁੜ ਨਾ ਦਸ ਕਿੱਲੋ ਗੋਹਾ, ਦੋ ਕਿੱਲੋ ਗੁੜ ਅਤੇ ਪੰਜ ਕਿੱਲੋ ਗਊ ਮੂਤਰ ਪਾ ਕੇ ਵਿੱਚ ਉਹਦੇ ਦੋ ਤਿੰਨ ਕਿੱਲੋ ਬੇਸਣ ਪਾ ਦਈਦਾ ਆ। ਉਹ ਜਿਹੜਾ ਬਣਾਉਂਦੇ ਅਸੀਂ ਹਫ਼ਤੇ ਬਾਅਦ ਉਹ ਨਾਲ ਡਰੇਨ ਕਰਦੇ ਹਾਂ ਪਾਣੀ ਦੇ ਵਿੱਚ ਦੀ। ਇਹ ਸਾਡੀਆਂ ਖਾਦਾਂ ਜੀ, ਹੋਰ ਕੋਈ ਇੱਦਾਂ ਦੀ ਖਾਦ ਨਹੀਂ ਹੈ ਜਿਹੜੀ ਅਸੀਂ ਵਰਤੀਏ।
ਅੱਜ ਦਾ ਜਿਹੜਾ ਕਿਸਾਨ ਆ, ਉਹ ਤੁਸੀਂ ਆਮ ਤੌਰ ਤੇ ਖਬਰਾਂ ਸੁਣਿਆ, ਕਿਤੇ ਕਰਜ਼ੇ ਹੇਠ ਆ ਕੇ ਕੋਈ ਕਿਸਾਨ ਨੇ ਆਤਮ ਹੱਤਿਆ ਕਰ ਲਈ, ਕਦੇ ਕਿਤੇ ਦ- ਕਰਜ਼ੇ ਹੇਠ ਆ ਕੇ ਦੂਜੇ ਕਿਸਾਨ ਨੇ ਆਤਮ ਹੱਤਿਆ ਕਰ ਲਈ। ਅੱਜ ਦੀ ਕਿਸਾਨੀ ਕਿਤੇ ਵੀ ਇਹੀ ਕਿਹਾ ਜਾ ਰਿਹਾ ਵੀ ਲਾਹੇਵੰਦ ਨਹੀਂ ਹੈ। ਤਾਂ ਤੁਸੀਂ ਉਹਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਖੇਤੀ ਤੋਂ ਨਿਰਾਸ਼ ਹੁੰਦੇ ਆ? ਆਰਗੈਨਿਕ ਖੇਤੀ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਔਰਗੈਨਿਕ ਖੇਤੀ ਦੀ ਗੱਲ ਇੱਦਾਂ ਹੈ ਜੀ, ਇਹ ਤਾਂ ਹੈਂਡ ਟੂ ਮਾਊਥ ਆ। ਇੰਨਾ ਜ਼ਰੂਰ ਹੈਗਾ, ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਵੀ ਇੱਥੇ ਮੇਰੇ ਫਾਰਮ ਵਿੱਚ ਪੰਜ ਸੱਤ ਟੱਬਰ ਹੈਗੇ ਜਿਹੜੇ ਕੰਮ ਕਰਕੇ ਰੋਟੀ ਖਾਂਦੇ ਆ।
ਤੇ ਜੇ ਤੁਸੀਂ ਕਹੋ ਮੁਨਾਫੇ ਦੀ ਗੱਲ, ਪ੍ਰੋਫਿਟ ਦੀ ਗੱਲ, ਪ੍ਰੋਫਿਟ ਤੇ ਲੋਕ ਸੇਵਾ ਹੈ, ਹਾਂਜੀ, ਉਹ ਅਸੀਂ ਕਰ ਰਹੇ ਹਾਂ।
ਜੀ।
ਕਿਉਂਕਿ ਆਪਾਂ ਇਹ ਮਨ 'ਚ ਗੱਲ ਆ ਗਈ ਹੋਆ ਕਿ ਅਸੀਂ ਕਿਸੇ ਨੂੰ ਜੀਵਨ ਨਹੀਂ ਦੇ ਸਕਦੇ, ਮੌਤ ਦੇਣ ਦਾ ਵੀ ਸਾਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਅਸੀਂ ਜ਼ਹਿਰ ਨਹੀਂ ਖਿਲਾਉਂਦੇ ਕਿਸੇ ਨੂੰ ਵੀ। ਅਸੀਂ ਜੋ ਵੀ ਸਾਡੇ ਪੱਲੇ ਪੈਂਦਾ ਆ, ਸਾਨੂੰ ਓਨੇ 'ਚ ਸਬਰ ਆ। ਬਾਕੀ ਜਿਹੜੀ ਕਿਸਾਨੀ ਹੈਗੀ ਆ, ਕਿਸਾਨੀ ਓਵਰਆਲ ਜਿਹੜੀ ਘਾਟੇ ਵਾਲਾ ਧੰਦਾ ਆ, ਉਹਦਾ ਕਾਰਨ ਕੀ ਆ, ਜਿਹੜੀ ਕੀਮਤ ਵਾ ਨਾ, ਇਹ ਕਿਸਾਨ ਦੇ ਹੱਥ 'ਚ ਹੋਣੀ ਚਾਹੀਦੀ ਆ। ਇਹ ਸਰਕਾਰਾਂ ਮਿੱਥ ਦਿੰਦੀਆਂ ਆ, ਜਦੋਂ ਗਲੱਟ ਆਉਂਦਾ ਕਿਸੇ ਚੀਜ਼ ਦਾ, ਉਹ ਚੁੱਕਦੀਆਂ ਨਹੀਂ ਆ, ਰੁਲਦੀ ਆ ਫਸਲ, ਕਿਸਾਨ ਪਰੇਸ਼ਾਨ ਹੁੰਦੇ ਵਿਚਾਰੇ ਤੇ ਖੁਦਕੁਸ਼ੀਆਂ ਲਈ ਮਜਬੂਰ ਹੋ ਜਾਂਦੇ ਉਹ ਕਰਨੇ ਨੂੰ।
ਤੁਹਾਡੇ ਕੰਮਾਂ ਨੂੰ ਪ੍ਰਸ਼ਾਸਨ ਵੱਲੋਂ ਵੀ, ਅਧਿਕਾਰੀਆਂ ਵੱਲੋਂ ਵੀ ਵਾਚਿਆ ਜਾਂਦਾ ਹੈ। ਪੀਏਯੂ ਵੱਲੋਂ ਵੀ ਤੁਹਾਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਅਹ ਬੀਤੇ ਵਰ੍ਹਿਆਂ ਦੌਰਾਨ, ਤਾਂ ਕੀ ਕਹਿਣਾ ਚਾਹੁੰਦੇ ਹੋ ਫਿਰ ਇਸ ਬਾਰੇ?
ਦੇਖੋ, ਇੱਦਾਂ ਹੈ ਵੀ ਪੀਜੇਯੂ ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਵੱਲੋਂ ਮੈਨੂੰ ਅਠਾਰਾਂ ਵਿੱਚ ਸਨਮਾਨਿਤ ਕੀਤਾ ਗਿਆ ਸੀਗਾ ਔਰਗੈਨਿਕ ਖੇਤੀ ਵਿੱਚ ਹੀ। ਤੇ ਬਾਕੀ ਦੇਖਣ ਦੀ ਗੱਲ ਇੱਦਾਂ ਹੈਗੀ, ਇੱਥੇ ਗਾਹੇ ਬਗਾਹੇ ਡਾਕਟਰ ਆਉਂਦੇ ਰਹਿੰਦੇ ਆ, ਦੇਖਦੇ ਆ ਸਾਨੂੰ, ਗਾਈਡ ਵੀ ਕਰਦੇ ਆ। ਕਈ ਗੱਲਾਂ ਅਸੀਂ ਉਹਨਾਂ ਤੋਂ ਲੈਂਦੇ ਆ ਤੇ ਕਈ ਉਹ ਸਾਡੇ ਕੋਲ ਲੈ ਕੇ ਜਾਂਦੇ ਆ, ਕਿਉਂਕਿ ਕੋਈ ਵੀ ਜਿਹੜਾ ਬੰਦਾ ਆ ਜਨਮ ਲੈਂਦਾ ਨਾ, ਉਹ ਕਦੀ ਵੀ ਅ, ਅ, ਕੋਈ ਗਿਆਨ 'ਚ ਵਾਧਾ ਤਾਂ ਕਰ ਸਕਦਾ ਉਹ, ਤੇ ਪੂਰਾ ਨਹੀਂ ਹੋ ਸਕਦਾ। ਪੂਰਾ ਉਦੋਂ ਹੁੰਦਾ ਜਦੋਂ ਉਹਦੀ ਜਾਨ ਨਿਕਲ ਜਾਂਦੀ ਹੈ। ਤੇ ਬਾਕੀ ਇੱਦਾਂ ਆ ਵੀ ਇੱਥੇ ਆਉਂਦੇ ਰਹਿੰਦੇ, ਵੱਡੇ ਵੱਡੇ ਅਫੀਸਰ ਵੀ ਆਉਂਦੇ ਆ। ਪਿੱਛੇ ਜਿਹੇ ਐਸ ਐਸ ਪੀ ਸਾਹਿਬ ਇੱਥੇ ਆਏ ਸੀ ਗੱਡੀ ਲੈ ਕੇ, ਉਹ ਵੀ ਦੇਖ ਕੇ ਗਏ ਆ, ਰਸ ਪੀ ਕੇ ਗਏ ਆ, ਗੁੜ ਵੀ ਖਾ ਕੇ ਗਏ ਇੱਥੋਂ। ਬਾਕੀ ਡੀ ਸੀ ਹੁਸ਼ਿਆਰਪੁਰ ਵੱਲੋਂ ਮੈਨੂੰ ਦੋ ਵਾਰੀ ਸਨਮਾਨਿਤ ਕੀਤਾ ਗਿਆ ਤੇ ਫਸਲਾਂ ਬੀਜਣ ਲਈ ਸਾਨੂੰ ਸੇਫ ਫੂਡ ਮੰਡੀ ਉੱਥੇ ਦਿੱਤੀ ਗਈ ਹੈ। ਬਾਕੀ ਦੂਸਰੀ ਗੱਲ ਇਹ ਹੈ ਵੀ ਯੂਨੀਅਨ is strength, ਜੇ ਸਾਡੀ ਇਕੱਠ ਹੈ ਨਿਗਾਹ ਨਾ ਤਾਂ ਅਸੀਂ ਮਾਰ ਖਾਣੀ ਖਾਣੀ ਆ। ਇਸੇ ਨਿਗਾਹ ਤੇ ਲਈ ਸਾਨੂੰ ਡੀ ਸੀ ਹੁਸ਼ਿਆਰਪੁਰ ਵੱਲੋਂ ਇੱਕ ਸ- ਇੱਕ ਆਤਮਾ ਕਿਸਾਨ ਹੱਟ ਖੋਲ੍ਹ ਕੇ ਦਿੱਤੀ ਗਈ ਸੀ, ਜਿਹਦੇ ਵਿੱਚ ਸਾਡੇ ਇੱਕ ਐਸ ਡੀ ਓ ਹੈਗੇ ਆ ਬਿਜਲੀ ਬੋਰਡ 'ਚ ਅਸ਼ੋਕ ਕੁਮਾਰ ਜੀ, ਉਹਨਾਂ ਦਾ ਬੜਾ ਯੋਗਦਾਨ ਸੀਗਾ ਤੇ ਉਹਨਾਂ ਨੇ ਨੱਠ ਭੱਜ ਕਰਕੇ ਕਿਸਾਨ ਹੱਟ ਖੋਲ੍ਹਿਆ। ਉੱਥੇ ਸਾਡੇ ਪ੍ਰੋਡਕਟ ਵਿਕਦੇ ਆ, ਬਹੁਤ ਵਧੀਆ ਢੰਗ ਨਾਲ ਵਿਕਦੇ ਆ ਆਤਮਾ ਕਿਸਾਨ ਹੱਟ ਦੇ ਉੱਤੇ ਤੇ ਸੇਫ ਫੂਡ ਮੰਡੀ 'ਚ ਵੀ ਵਿਕਦੇ ਆ।
ਠੀਕ ਹੈ ਜੀ। ਓਕੇ।
ਬਾਕੀ ਸਾਡੀ ਇੰਡੀਵਿਜੂਅਲ ਅਪਰੋਚ ਵੀ ਕਾਫੀ ਹੋ ਗਈ ਹੁਣ, ਕਿਉਂਕਿ ਸੌ ਤੋਂ ਗਾਹਕ ਜ਼ਿਆਦਾ ਮੇਰੇ ਕੋਲ ਜਲੰਧਰ ਆ। ਅਸੀਂ ਸਬਜ਼ੀਆਂ ਦੀ ਡਿਮਾਂਡ ਨਹੀਂ ਪੂਰੀ ਕਰ ਸਕਦੇ। ਇੱਕ ਹਫ਼ਤੇ ਵਿੱਚ ਅਸੀਂ ਵੱਧ ਤੋਂ ਵੱਧ ਪੰਦਰਾਂ ਵੀਹ ਅਟੈਂਡ ਕਰ ਸਕਦੇ, ਜ਼ਿਆਦਾ ਨਹੀਂ ਹੁੰਦੇ ਸਾਡੇ ਕੋਲ, ਕਿਉਂਕਿ ਇਹ ਚੀਜ਼ ਪੈਦਾ ਕਰਨੀ ਬਹੁਤ ਔਖੀ ਆ, ਕਹਿਣਾ ਸੌਖਾ।
ਠੀਕ ਹੈ ਜੀ।